ਜੀ, ਇਹ ਮੇਰਾ ਆਂਗਣਵਾੜੀ ਸੈਂਟਰ ਹੈਗਾ ਜੀ, ਇਹ ਪਿੰਡ ਥਾਂਦੇਵਾਲਾ, ਸੈਂਟਰ ਨੰਬਰ 214 ਤੇ ਔਰ 1990 ਤੋਂ ਕੰਮ ਕਰ ਰਹੀ ਹਾਂ। 2018 ਤੋਂ ਲੈ ਕੇ ਮੇਰਾ ਆਂਗਣਵਾੜੀ ਸੈਂਟਰ ਜਿਹੜਾ ਹੈਗਾ ਸਕੂਲ ਦੇ ਵਿੱਚ ਲੱਗ ਰਿਹਾ ਹੈਗਾ। ਆਹ ਜਿਹੜਾ ਹੈਗਾ ਸਾਡੇ ਇਹ ਪ੍ਰਾਇਮਰੀ ਸਕੂਲ ਮੇਨ ਹੈਗਾ ਜੀ। ਤੇ ਜਿਹੜੇ ਸਾਡੇ ਕੋਲ 3 ਤੋਂ 6 ਸਾਲ ਦੇ ਬੱਚੇ ਸੀਗੇ, ਉਹ ਸਾਡੇ ਕੋਲੇ ਆਉਂਦੇ ਸੀਗੇ। 2017 ਤੋਂ ਲੈ ਕੇ ਜਿਹੜੇ ਸਰਕਾਰ ਨੇ ਆਂਗਣਵਾੜੀ ਸੈਂਟਰਾਂ ਚੋਂ ਬੱਚੇ ਉਹ ਸਕੂਲ ਦੇ ਵਿੱਚ ਬਿਠਾਤੇ। ਹੁਣ ਉੱਥੇ ਕਮਰਾ ਜਿਹੜਾ ਖਚਾ ਖਚ ਭਰਿਆ ਰਿਹਾ, ਅਸੀਂ ਇੱਥੇ ਵਿਹਲੇ ਬੈਠੇ ਰਹਿੰਦੇ ਹੈਗੇ ਆ। ਤੇ ਜਿਹੜਾ ਉੱਥੇ ਸਾਡੇ ਬੱਚੇ ਜਿਹੜੇ ਸਾਡੇ ਕੋਲੇ ਨਹੀਂ ਆਉਂਦੇਗੇ। ਤੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਵੀ 3 ਤੋਂ 6 ਸਾਲ ਦੇ ਬੱਚੇ ਆ ਸਾਡੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਭੇਜੇ ਜਾਣ ਤੇ ਤਾਂ ਜੋ ਸਾਡੇ ਆਂਗਣਵਾੜੀ ਸੈਂਟਰਾਂ ਦੀ ਰੌਣਕ ਦੁਬਾਰਾ ਆ ਸਕੇ। ਤੇ ਇੱਥੇ ਬਿਲਡਿੰਗ ਤੁਸੀਂ ਦੇਖ ਲਓ ਵੀ ਬਹੁਤ ਵਧੀਆ ਬਣੀ ਹੈ। ਸਰਕਾਰ ਨੇ ਜਿਹੜੀ ਗ੍ਰਾਂਟ ਦਿੱਤੀ ਸੀਗੀ, ਕੁਛ ਅਸੀਂ ਆਪ ਜਿਹੜਾ ਹੈਗਾ ਇਹਦੇ ਤੇ ਮਿਹਨਤ ਕਰਕੇ ਇਹ ਅਸੀਂ ਆਪਦੀ ਬਿਲਡਿੰਗ ਨੂੰ ਤਿਆਰ ਕੀਤਾ ਹੈਗਾ। ਸਾਰਾ ਜਿਹੜਾ ਫਰਨੀਚਰ ਦਾ ਸਮਾਨ ਹੈ, ਇਹ ਵੀ ਅਸੀਂ ਆਪ ਖੁਦ ਲੋਕਾਂ ਤੋਂ, ਕਿਸੇ ਨੂੰ ਪੰਚਾਇਤ ਨੂੰ ਕਹਿਣਾ ਤਾਂ ਮਿਲੀ ਹੈਗੀ ਆ। ਸਰਕਾਰ ਸਾਨੂੰ ਕੁਛ ਨਹੀਂ ਦਿੰਦੀ ਗੀ, ਪਰ ਅਸੀਂ ਆਪਣੀ ਮਿਹਨਤ ਨਾਲ ਆਂਗਣਵਾੜੀ ਸੈਂਟਰ ਜਿਹੜਾ ਹੈਗਾ ਉਹ ਚਲਾ ਰਹੇ ਹੈਗੇ ਆ। ਪਰ ਅਸੀਂ ਬੱਚਿਆਂ ਤੋਂ ਬਿਨਾਂ ਇੱਥੇ ਬੈਠੇ ਆ, ਰਜਿਸਟਰਾਂ ਦਾ ਕੰਮ ਕਰਦੇ ਆ, ਪੋਸ਼ਣ ਟਰੈਕਰ ਤੇ ਜਿਹੜਾ ਮੋਬਾਈਲਾਂ ਤੇ ਆਨਲਾਈਨ ਕੰਮ ਉਹ ਕਰ ਰਹੇ ਹੈਗੇ ਆ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਵੀ 3 ਤੋਂ 6 ਸਾਲ ਦੇ ਬੱਚੇ ਸਾਡੇ, ਆ ਦੇਖ ਲਓ ਵੀ ਆਂਗਣਵਾੜੀ ਸੈਂਟਰ ਐਡਾ ਵਧੀਆ ਬਣਿਆ ਹੋਇਆ ਹੈਗਾ, ਪਰ ਇੱਥੇ ਬੱਚਾ ਇੱਕ ਵੀ ਹੈ ਨਹੀਂ। ਹਾਂਜੀ, ਸਾਨੂੰ ਸਾਡੇ ਜਿਵੇਂ ਗਾਈਡਲਾਈਨ ਆਈਆਂ ਹੈਗੀਆਂ, ਸਾਡੇ ਮਿਨਿਸਟਰ ਕਹਿ ਰਹੇ ਹੈਗੇ ਆ ਵੀ ਤੁਸੀਂ ਬੱਚਿਆਂ ਨੂੰ ਖਾਣਾ ਪਕਾ ਕੇ ਨਹੀਂ ਦੇਣਾਗਾ। ਆ ਸਾਨੂੰ ਪੈਕਟ ਭੇਜੇ ਜਾਂਦੇ ਹੈਗੇ ਉਹਨਾਂ ਦੇ ਬੰਦ ਗੱਟਿਆਂ ਦੇ ਵਿੱਚ, ਅਸੀਂ ਉਹਨਾਂ ਨੂੰ ਖੋਲ੍ਹ ਵੀ ਨਹੀਂ ਸਕਦੇ। ਕਹਿੰਦੇ ਬੰਦ ਪੈਕਟ ਹੀ ਜਿਹੜਾ ਤੁਸੀਂ ਬੱਚਿਆਂ ਨੂੰ ਦਿਓ, ਪਰ ਜਿਹੜੀ ਮਾਤਰਾ ਘੱਟ ਹੁੰਦੀ ਹੈਗੀ ਹੈ, ਜਦੋਂ ਅਸੀਂ ਥੋੜਾ ਦਿੰਦੇ ਆ, ਲੋਕ ਰੌਲਾ ਪਾਉਂਦੇ ਆ ਵੀ ਤੁਸੀਂ ਇਹ ਰਾਸ਼ਨ ਘੱਟ ਦਿੱਤਾ ਹੈਗਾ, ਤੁਸੀਂ ਬੰਦ ਪੈਕਟ ਕਿਉਂ ਨਹੀਂ ਦਿੰਦੇ? ਪਰ ਅਸੀਂ 15 ਦਿਨ ਦਾ ਰਾਸ਼ਨ ਦੇਣਾ ਹੁੰਦਾ ਹੈਗਾ। ਸਾਡੇ ਕੋਲੇ ਆ ਕਿਚਨ ਵਧੀਆ ਬਣੀ ਹੈਗੀ ਹੈ। ਆਹ ਸਾਡੇ ਜਿਹੜੇ ਸਰਕਾਰ ਵੱਲੋਂ ਸਾਨੂੰ ਸਿਲੰਡਰ ਤੇ ਚੁੱਲ੍ਹੇ ਮਿਲੇ ਆ, ਇਹ ਸਾਡੇ ਐਵੇਂ ਫਾਲਤੂ ਪਏ ਹੈਗੇ ਆ। ਆਹ ਸਾਡੇ ਕੋਲੇ ਫਰਿੱਜ ਪਈ ਹੈ, ਸਾਡੇ ਪਰ ਇਹ ਕਿਸੇ ਕੰਮ ਨਹੀਂ ਆ ਰਹੇ ਹੈਗੇ। ਤੇ ਆ ਇੱਧਰ ਜਿਹੜਾ ਸਾਡੇ ਸਕੂਲ ਦੇ ਵਿੱਚ ਮਿਡ ਡੇ ਮੀਲ ਬਣ ਰਿਹਾ ਹੈਗਾ, ਇਹ 500 ਬੱਚੇ ਦਾ ਬਣ ਰਿਹਾ ਹੈਗਾ। ਇਹਨੂੰ ਕੀ, ਇਹ ਜੇ ਇਹ ਬਣਾ ਸਕਦੇ, ਅਸੀਂ ਕਿਉਂ ਨਹੀਂ ਬਣਾ ਸਕਦੇਗੇ? ਅਸੀਂ ਵੀ ਆਪਦੇ ਬੱਚਿਆਂ ਨੂੰ ਜਿਹੜਾ ਹੈਗਾ ਆਂਗਣਵਾੜੀ ਦਾ ਨੂੰ ਪਕਾ ਕੇ ਰਾਸ਼ਨ ਦੇਈਏ। ਤੇ ਇੱਥੇ ਆਹ ਦੇਖ ਲਓ, ਤੁਹਾਡੇ ਸਾਹਮਣੇ ਉਹ ਚੌਲ ਪਏ ਹੈਗੇ ਆ। ਪਹਿਲਾਂ ਚੌਲ ਮਿਲਦੇ ਹੁੰਦੇ ਸੀਗੇ, ਅਸੀਂ ਉਹ ਵਧੀਆ ਬੱਚਿਆਂ ਨੂੰ ਖੀਰ ਬਣਾ ਕੇ ਦਿੰਦੇ ਸੀ, ਦੁੱਧ ਆਉਂਦਾ ਸੀਗਾ, ਦਾਈਗੇ ਦੇ ਵਿੱਚ ਪਾਉਣ ਨੂੰ ਘਿਓ ਆਉਂਦਾ ਹੁੰਦਾ ਸੀਗਾ। ਅਸੀਂ ਬੱਚਿਆਂ ਨੂੰ ਇੱਥੇ ਰਿੰਨ੍ਹ ਕੇ ਖਾਣਾ ਜਿਹੜਾ ਖਵਾਉਂਦੇ ਹੁੰਦੇ ਸੀਗੇ। ਪਰ ਜੇ ਮਿਡ ਡੇ ਮੀਲ ਦਾ 500 ਬੱਚਿਆਂ ਦਾ ਖਾਣਾ ਪੱਕ ਸਕਦਾ ਹੈ, ਤੇ ਕੀ ਅਸੀਂ 15-20 ਬੱਚਿਆਂ ਦਾ ਰਾਸ਼ਨ ਜਿਹੜਾ ਪਕਾ ਕੇ ਦੇ ਨਹੀਂ ਸਕਦੇ? ਸਾਡੀਆਂ ਹੈਲਪਰਾਂ ਵਿਹਲੀਆਂ ਬੈਠੀਆਂ ਨੇ।
ਹਾਂਜੀ, ਮੈਂ ਦੱਸਣਾ ਚਾਹੁੰਦੀ ਹੈਗੀ ਆ ਵੀ ਸਰਕਾਰ ਕਹਿੰਦੀ ਹੈਗੀ ਹੈ ਵੀ ਤੁਸੀਂ ਜਿਹੜੇ ਆਂਗਣਵਾੜੀ ਦੇ ਵਿੱਚ ਬੱਚੇ ਆਉਂਦੇ ਨਹੀਂਗੇ, ਉਹਨਾਂ ਨੂੰ ਟੇਕ ਹੋਮ ਰਾਸ਼ਨ ਦਿਓ ਤੇ ਉਹਨਾਂ ਨੂੰ ਪੈਕਟ ਦਿਓ। ਮੈਂ ਇੱਥੇ ਦੱਸਣਾ ਚਾਹੁੰਦੀ ਵੀ ਪੈਕਟ ਨਹੀਂ ਅਸੀਂ ਦੇ ਸਕਦੇ ਕਿਉਂਕਿ ਅਸੀਂ 15 ਦਿਨ ਦਾ ਰਾਸ਼ਨ ਜਿਹੜਾ ਹੈਗਾ ਉਹਨਾਂ ਨੂੰ ਟੇਕ ਹੋਮ ਰਾਸ਼ਨ ਦੇਣਾ ਹੁੰਦਾ ਹੈ। 15 ਦਿਨ ਦੇ ਵਿੱਚ ਵੀ ਦਿਨ ਡਿਵਾਈਡ ਕੀਤੇ ਹੁੰਦੇ ਆ, ਕੋਈ 4 ਦਿਨ ਬਣਦੇ ਆ, ਕੋਈ 5 ਦਿਨ ਬਣਦੇ ਹੈਗੇ ਆ। ਆਹ 15 ਦਿਨ ਦਾ ਖਾਣਾ ਹੈਗਾ, ਇਹ ਮਿੱਠਾ ਦਲੀਆ ਜਿਹੜਾ ਹੈਗਾ 15 ਦਿਨ ਦਾ ਇਹ। ਤੇ ਅਸੀਂ ਇਹ ਬੱਚਿਆਂ ਨੂੰ ਆਏਂ ਪੈਕਟ ਬਣਾ ਕੇ ਦਿੰਨੇ ਹੈਗੇ ਆ। ਆਹ ਜਿਹੜੇ ਹੈਗੇ ਆ, ਇਹ ਨਮਕੀਨ ਦਲੀਆ ਹੈਗਾ। ਇਹ ਨਮਕੀਨ ਦਲੀਏ ਦੇ ਵਿੱਚੋਂ ਆਹ ਚਾਰ ਪੈਕਟ ਬਣਦੇ ਹੈਗੇ ਆ। ਇਹ ਅਸੀਂ 75 ਗ੍ਰਾਮ ਦੇਣਾ ਹੁੰਦਾ, ਅਸੀਂ ਆਹ 50 ਗ੍ਰਾਮ ਦੇਣਾ ਹੁੰਦਾ। ਜੇਕਰ ਅਸੀਂ ਆਪਦੇ ਮੈਨੂ ਮੁਤਾਬਕ ਨਹੀਂ ਚੱਲਦੇ ਤਾਂ ਸਾਨੂੰ ਜਿਹੜੇ ਹੈਗੇ ਆ ਦਫ਼ਤਰ ਵਾਲੇ ਕਹਿੰਦੇ ਵੀ ਤੁਸੀਂ ਵੱਧ ਰਾਸ਼ਨ ਕਿਉਂ ਦਿੰਦੇ, ਬਕਾਇਆ ਆਪਦੇ ਕੋਲੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਰੱਖੋ। ਜੇਕਰ ਇਹ ਖਾਣਾ, ਪਹਿਲੀ ਗੱਲ ਤਾਂ ਹੈਗੀ ਜੀ, ਇਹ ਖਾਣ ਦੇ ਯੋਗ ਹੀ ਨਹੀਂਗੇ। ਇਹਦੇ ਵਿੱਚ ਵੀ ਜਿਹੜਾ ਹੈਗਾ ਆਹ ਸੋਆਬੀਨ ਪਾਇਆ ਹੋਇਆ ਹੈ, ਸੋਆਬੀਨ ਦਾ ਰਿਫਾਈਨਡ ਇਹਦੇ ਵਿੱਚ ਪਾਇਆ ਹੈ। ਮਿੱਠੇ ਦੇ ਵਿੱਚ ਵੀ ਜਿਹੜਾ ਹੈਗਾ ਜੀ, ਆਹ ਇੱਥੇ ਵੀ ਇਹਨਾਂ ਨੇ ਸੋਆਬੀਨ ਹੀ ਪਾਇਆ ਹੋਇਆ ਹੈਗਾ। ਲੋਕ ਸਾਡੇ ਕੋਲੋਂ, ਅਸੀਂ ਪੈਕਟ ਬਣਾ ਕੇ ਦਿੰਨੇ ਆ, ਪਹਿਲੀ ਗੱਲ ਤਾਂ ਉਹ ਸਾਥੋਂ ਇਹ ਲਿਜਾਂਦੇ ਨਹੀਂ, ਕਹਿੰਦੇ ਵੀ ਕੀ ਸਾਨੂੰ ਤੁਸੀਂ ਆਹ ਪੁੜੀਆਂ ਬਣਾ ਕੇ ਦੇ ਰਹੇ ਹੈਗੇ ਆ। ਸਾਡੇ ਘਰੇ ਜਿਹੜਾ ਕਲੇਸ਼ ਪੈ ਜਾਂਦਾ ਜੇ ਅਸੀਂ ਰਿੰਨ੍ਹ ਕੇ ਖਵਾਉਂਦੇ ਆ। ਵੈਸੇ ਇਹ ਰਿੰਨ੍ਹਣ ਦੇ ਯੋਗ ਹੀ ਨਹੀਂਗੇ। ਸਾਡੇ ਕੋਲੇ ਅੱਜ ਜਿਹੜੇ ਆਏ ਸੀਗੇ, ਉਹ ਰਾਸ਼ਨ ਮੋੜ ਕੇ ਚਲੇ ਗਏ ਆ। ਤੇ ਪਹਿਲਾਂ ਅਸੀਂ ਜਿਹੜਾ ਸੀਗਾ ਆਂਗਣਵਾੜੀ ਸੈਂਟਰ ਦੇ ਵਿੱਚ ਰਾਸ਼ਨ ਬਣਾਉਂਦੇ ਸੀਗੇ ਤੇ ਜੇ ਸਾਡੇ ਕੋਲੇ 30 ਬੈਨੀਫਿਸ਼ਰੀ ਆ, ਅਸੀਂ ਆਹ ਦੋ ਧਾਮੇ ਭਰ ਕੇ ਬਣਾਉਂਦੇ ਆ। ਦੇਖੋ ਸਾਡੇ ਬਰਤਨਾਂ ਦਾ ਵੀ ਕੀ ਹਾਲ ਹੋਇਆ ਪਿਆ ਹੈਗਾ। ਸਰਕਾਰ ਕਹਿੰਦੀ ਵੀ ਤੁਸੀਂ ਰਿੰਨ੍ਹ ਕੇ ਨਹੀਂ ਦੇਣਾਗਾ। ਜੇ ਅਸੀਂ ਰਿੰਨ੍ਹ ਕੇ ਦੇਵਾਂਗੇ ਤਾਂ ਘੱਟੋ ਘੱਟ ਅਸੀਂ 2 ਕਿਲੋ ਦਲੀਆ, ਉਹਦੇ ਵਿੱਚ ਪਾਣੀ ਵੀ ਪਾਉਣਾ, ਉਹਦੇ ਵਿੱਚ ਖੰਡ ਵੀ ਪਾਉਣੀ, ਉਹਦੇ ਵਿੱਚ ਘਿਓ ਪਾਉਣਾ, ਦੁੱਧ ਪਾਉਣਾ, ਸਾਰਾ ਕੁਝ ਪਾਈਦਾ ਸੀ ਤੇ ਇੱਥੇ ਰੱਜ ਰੱਜ ਕੇ ਜਿਹੜੇ ਸੀਗੇ ਬੈਨੀਫਿਸ਼ਰੀ ਸਾਡੇ ਕੋਲੋਂ ਖਾ ਕੇ ਜਾਂਦੇ ਸੀਗੇ। ਹੁਣ ਉਹ ਘਰੇ ਜਾ ਕੇ ਜਾਂ ਤਾਂ ਵਧੀਆ ਬਣਦਾ ਹੈ ਤਾਂ ਉਹਨਾਂ ਦੇ ਘਰ ਦੇ ਵਿੱਚ ਬੱਚਿਆਂ ਦੀ ਲੜਾਈ ਪੈ ਜਾਂਦੀ ਹੈਗੀ ਹੈ ਵੀ ਮੈਨੂੰ ਨਹੀਂ ਮਿਲਿਆ, ਮੈਨੂੰ ਨਹੀਂ ਮਿਲਿਆ, ਤੇ ਨਹੀਂ ਉਹ ਜਿਹੜਾ ਬਣਾ ਕੇ ਹੈਗਾ ਪਸ਼ੂਆਂ ਨੂੰ ਪਾ ਦਿੰਦੇ ਹੈਗੇ ਆ। ਇਹ ਜਿਹੜਾ ਹੈਗਾ ਮੈਂ ਤੁਹਾਨੂੰ ਉਹ ਮਿਡ ਡੇ ਮੀਲ ਦਾ ਵੀ ਜਿਹੜਾ ਦਿਖਾਇਆ ਹੈਗਾ ਵੀ ਜੇ ਉਹ ਇੱਥੇ ਰਿੰਨ੍ਹ ਕੇ ਖਵਾ ਸਕਦੇ ਤੇ ਕੀ ਆਂਗਣਵਾੜੀ ਸੈਂਟਰਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਰਿੰਨ੍ਹ ਕੇ ਰਾਸ਼ਨ ਨਹੀਂ ਖਵਾ ਸਕਦੇ? ਗਾਈਡਲਾਈਨ ਹੈਗੀ ਵੀ ਤੁਸੀਂ ਜਿਹੜੇ ਹੈਗੇ ਇਹਨਾਂ ਨੂੰ ਪੈਕਟ ਦੇਣੇ ਹੈਗੇ ਆ, ਤੇ ਜਦੋਂ ਅਸੀਂ ਉਹਨਾਂ ਨੂੰ ਖੋਲ੍ਹ ਕੇ ਆ ਪੈਕਟ ਦਿੰਨੇ ਹੈਗੇ ਆ ਤੇ ਫਿਰ ਉਹ ਗਾਈਡਲਾਈਨ ਸਾਡੇ ਵਾਸਤੇ ਕਿੱਥੇ ਰਹਿ ਗਈਆਂ ਜੀ? ਅਸੀਂ ਤਾਂ ਉਹਨਾਂ ਨੂੰ ਜਿਹੜਾ ਹੈਗਾ ਰਾਸ਼ਨ ਜਿੰਨਾ ਬਣਦਾ ਹੈਗਾ ਅਸੀਂ ਓਨਾ ਹੀ ਦੇ ਸਕਦੇ ਹਾਂ, ਅਸੀਂ ਬੰਦ ਪੈਕਟ ਜਿਹੜਾ ਨਹੀਂ ਦੇ ਸਕਦੇ।